ਲੱਤਾਂ ਮਾਰਦੀ ਫਿਰ ਮੇਰੇ। ਮੇਰੇ ਲੱਤਾਂ ਮਾਰੀ ਨਾ, ਤੂੰ ਬੋਲਦੀ ਕਿਉਂ ਨਹੀਂ ਹੈ?
ਮਿੱਟੀ ਹੋ ਗਈ।
ਲੈ, ਕੌਣ ਕਹਿੰਦਾ?
ਇੰਨੀ ਵਿੱਚ ਸੀ ਰਾਤੀ ਭੁੰਨੀਆਂ ਹੀ ਨਹੀਂ, ਖਾਧੀਆਂ ਹੀ ਨਹੀਂ। ਉਹ ਕਹਿੰਦੀ ਚਾਚਾ ਆਊਗਾ ਫੇਰ ਅਸੀਂ ਭੁੰਨ ਕੇ ਖਾਵਾਂਗੇ। ਇਹਨੂੰ ਕਿਸੇ ਸੀ ਡਰੈਸ ਦੇਖਣ ਜਾਣਾ, ਡਰੈਸ ਦੇਖਣ ਜਾਣਾ, ਬਟ ਟਾਈਮ ਹੀ ਨਹੀਂ ਲੱਗ ਰਿਹਾ। ਕੁਛ ਨਾ ਕੁਛ ਹੋ ਹੀ ਜਾਂਦਾ ਜਦੋਂ ਜਾਣਾ ਹੁੰਦਾ।
ਫਿਰ ਤੁਸੀਂ ਕਿਉਂ ਗੰਦ ਨਾ ਰਹਿਣੋ? ਚੱਲ ਜਾਓ ਤਲਾਕ ਦੇ ਕੇ, ਲਿਆਓ ਕਾਗਜ਼ ਤਿਆਰ ਕਰੋ।
ਲਾ ਲਈ ਫੇਰ ਲਵਲੀ ਪਤੀਲੇ ਨੂੰ।
ਡੈਡੀ ਪੱਕਾ ਜਾਣਾ? ਡੈਡੀ ਦੇ ਬਿਆਨ ਨੋਟ ਕਰ ਲਏ ਜਾਣ।
ਦੇਖੋ ਗਰਦਨ ਦੇਖੀ ਕਿਵੇਂ ਵਿੱਚ ਵੜੀ ਵੀ ਲੈ। ਡੌਲੇ ਕਾ ਦੇਖਣੇ।
ਕੋਈ ਕਹਿੰਦੇ ਇੱਧਰ ਲਾ ਲਈ ਫੇਰ ਲਵਲੀ ਪਤੀਲੇ ਨੂੰ।
ਸਬਜ਼ੀ ਬਣਾਉਂਦਾ।
ਪਰ ਇੰਨਾ ਕभी ਕਾਲਾ ਨਹੀਂ ਹੁੰਦਾ ਹੈਗਾ।
ਹਾਂ।
ਧੋਤਾ ਵਧੀਆ ਜਾਂਦਾ ਵਾ, ਐਨ ਚੰਗੀ ਤਰ੍ਹਾਂ ਨਿਖਰ ਜਾਂਦਾ ਹੈ।
ਨਾਲੇ ਸੋਹਣਾ ਲੱਗਦਾ ਚਿੱਟਾ ਚਿੱਟਾ।
ਹਾਂ।
ਅੱਜ ਅਸੀਂ ਬਣਾਉਣੀਆਂ ਆਲੂ ਪਕੌੜੀਆਂ।
ਆਲੂ ਪਕੌੜੇ।
ਥੋੜੀ ਜਿਹੀ ਬਣਾਵਾਂਗੇ, ਸੰਗਣੀ ਬਣ ਜਾਣੀ। ਅੱਗ ਬੜੀ ਪਈ, ਬਸ ਤੜਕਾ ਲਓ। ਇਹ ਆਪਾਂ ਲੋ।
ਫਿਰ ਛੱਲੀਆਂ ਭੁੰਨ ਕੇ ਖਵਾਉਂਗੇ?
ਆ ਲੋ ਫਿਕਸ ਕਰਨੀ।
ਨਾ, ਇਹ ਤਾਂ ਉਦੋਂ ਹੀ ਰੱਖ ਰਹੇ, ਤਾਂ ਵਿਚਾਰੀ ਫੁੱਟ ਗਈ।
ਮੈਨੂੰ ਤਾਂ ਸੀਮੈਂਟ ਦਾ ਲੱਗਦਾ, ਸੀਮੈਂਟ ਦਾ ਨਹੀਂ।
ਸੀਮੈਂਟ ਦਾ ਹੀ ਆ।
ਇਹਦਾ ਮਿੱਟੀ ਨਾਲ।
ਛੱਲੀਆਂ ਭੁੰਨ ਕੇ ਖਵਾਉਂਗੇ?
ਕੋਈ ਨੀ, ਨਿੰਬੂ ਆਇਆ ਸੀ, ਨਿੰਬੂ ਲਾ ਕੇ, ਲੂਣ ਲਾ ਕੇ।
ਹੈਗਾ ਨਿੰਬੂ, ਦੇਖੋ ਫਰਿੱਜ ਭਰਿਆ ਪਿਆ ਨਿੰਬੂ ਦਾ ਤਾਂ।
ਕੱਚੀਆਂ ਕੱਚੀਆਂ ਦਾ ਸਵਾਦ ਹੁੰਦਾ।
ਉਹ ਗਾਮਾ ਚਾਚਾ ਦੇ ਕੇ ਗਿਆ, ਇੰਨੀਆਂ ਸਵਾਦ ਨੇ।
ਕੱਚੀਆਂ ਕੱਚੀਆਂ।
ਹਾਂ, ਇੰਨੀਆਂ ਮਿੱਠੀਆਂ ਨੇ ਨਾ, ਖਾਈ ਨਹੀਂ ਹੈਗੀ ਪਰ ਮੰਮੀ ਕਹਿ ਰਹੀ ਸੀਗੀ।
ਆ ਜਿਹਦਾ ਘੋਟ ਇਹ ਮੱਝਾਂ ਵਾਲੇ ਨੇ ਚੱਕ ਕੇ ਲਾਤਾ।
ਕੀ ਸ਼ਾਇਦ।
ਕਿਹਨੇ ਲਾਤਾ?
ਮੈਂ ਨਹੀਂ ਲਾਇਆ, ਮੰਮੀ ਨਹੀਂ ਲਾਇਆ। ਓਏ ਹੁਣ ਅਸੀਂ ਲਾ ਲਈਏ ਤੜਕਾ। ਆ ਲਾ ਲਓ।
ਦੇਖੋ ਮਿੰਟ ਚ ਹੋ ਗਿਆ ਨਾ ਖਾਣਾ ਸਾਫ ਸੌਖਾ ਹੋ ਜੂ।
ਮੈਂ ਬਾਈ ਨੂੰ ਫੋਨ ਕਰ ਦਾਂਗੀ, ਭਾਬੀ ਛੱਲੀਆਂ ਭੁੰਨ ਕੇ ਖਵਾ ਰਹੀ ਆ, ਜਲਦੀ ਆ ਜਾ।
ਪਹਿਲਾਂ ਸਬਜ਼ੀ ਬਣਾ ਲੈਣੀ, ਫਿਰ ਅੱਗ ਹੋ ਜੂਗੀ। ਕੋਲਿਆਂ ਤੇ ਵਧੀਆ ਭੁੰਦੀ, ਇੱਦਾਂ ਤਾਂ ਕਾਲੀ ਹੋ ਜਾਂਦੀ ਉੱਤੀ।
ਉਹ ਕਿਹੜਾ ਹੁਣੀ ਅੱਜ।
ਇਹਨਾਂ ਨੇ ਖਾਣੀ ਰੋਟੀ।
ਰੋਟੀ। ਇਹ ਤਾਂ ਕੜੇ ਹੀ ਹੋਇਆਗਾ ਯਾਰ। ਅੱਜ ਬਣਾਈਏ ਕੁਛ ਹਾਂ ਭਾਬੀ।
ਵੈਸੇ ਤਾਂ ਅਸੀਂ ਲੈ ਕੇ
ਹੈ?
ਮੈਂ ਕਿਹਾ ਵੈਸੇ ਤਾਂ ਅਸੀਂ ਲੈ ਕੇ।
ਉਹ ਤਾਂ ਚੱਲਦੀ ਹੋ ਰਹਿੰਦੀ ਡਾਈਟ।
ਮੈਂ ਰੋਜ਼ ਹੀ ਉੱਥੋਂ ਚੱਕ ਚੱਕ ਚੋਕਲੇਟਾਂ ਖਾਂਦੀ ਰਹਿੰਦੀ। ਮੈਂ ਕਿਹਾ ਚੱਕ ਕੇ ਰੱਖਣੀ, ਸਵਾਦ ਲੱਗਦੀ ਹੈ ਯਾਰ, ਖਾਧੀ ਜਾਂਦੀ ਹੈ। ਜੇ ਬਿਸਕੁਟ ਕੱਲ ਉਹ ਖਾਧੇ ਹੋਣੇ ਤਾਂ ਹੀ ਤਾਂ ਮੈਂ ਖਾਧੀ ਨਹੀਂ।
ਚੋਗੂ ਦੇ ਕੰਮ ਆਇਆ ਤਾਂ।
ਉਹ ਸਾਰੇ ਸਲਾਬ ਗਏ।
ਉਹ ਐਂ ਤਾਂ ਹੀ ਤਾਂ ਮੈਂ ਉਹਨੂੰ ਵਿੱਚ ਰੱਖ ਰਹੀ, ਤੁਸੀਂ ਕਹਿੰਦੇ ਬਾਹਰ ਹੀ ਰੱਖ ਦਿਓ ਉਹਦਾ।
ਮੈਨੂੰ ਸੀ ਕਿ ਖਾ ਲੂਗੇ, ਇਹਨਾਂ ਨੇ ਖਾਧੇ ਨਹੀਂ ਕਿਸੇ ਨੇ। ਉਹ ਡੱਬੀਆਂ 'ਚ ਕੱਢਾਂਗੇ, ਡੱਬੀਆਂ 'ਚ ਸਹੀ ਹੁੰਦੀ। ਉਹ ਕੱਚ ਵਾਲੀ ਡੱਬੀ ਮੈਂ ਇੱਥੇ ਰੱਖੀ ਸੀ।
ਕਿਹੜੀ?
ਕਰੀਮ ਵਾਲੀ। ਕਰੀਮ ਤਾਂ ਸਹੀ ਬਣ ਗਈ ਸੀ, ਉਹਨੂੰ ਉੱਲੀ ਲੱਗ ਗਈ ਸੀ ਘਿਓ ਕਰਕੇ।
ਉੱਲੀ ਲੱਗ ਗਈ? ਮੈਂ ਪਤਾ ਉਹ ਰੱਖਿਆ ਸੀਗਾ ਕੱਚਾ ਦੁੱਧ ਮੂੰਹ ਤੇ ਲਾਉਣ ਨੂੰ।
ਨਵੀਂ ਬਣਾਉਣੀ। ਕੀ ਲੈਣਾ ਵਾ? ਜਿਹੜਾ ਅੰਦਰ ਖੋਲੀ ਪਈ ਸੀ ਫਿਰ
ਹਾਂ, ਬਾਅਦ ਚ ਉੱਥੇ ਹੀ ਪਿਆ ਬਾਜ਼ਾਰਾਂ 'ਚ ਵੇਰਦਾ।
ਮੈਂ ਘਰੇ ਜਾਗ ਰੱਖਿਆ ਪਿਆ।
ਜਾਗ ਕਾਹਨੂੰ ਰੱਖਿਆ, ਮੂੰਹ ਤੇ ਲਾਉਣ ਨੂੰ ਰੱਖਿਆ ਸੀਗਾ। ਫਿਰ ਜੀ ਜਿਹੀ ਨਹੀਂ ਕਰਿਆ ਹੈਗਾ, ਮੈਂ ਕਿਹਾ ਛੱਡ ਪਰੇ, ਗਰਮੀ ਆ। ਹੁਣ ਉਹ ਕੱਢ ਦਿਓ ਕੱਪੜੇ ਪ੍ਰੈਸ ਕਰਨ ਨੂੰ। ਮੈਂ ਮਜ਼ੇ ਨਾਲ ਕਰੂੰ ਬਾਹਰ ਕੇ।
ਮੈਂ ਕਿਹਾ ਹਜੇ ਉਹ ਟੇਬਲ ਦਾ ਹੋ ਜਾਵੇ, ਪਰ ਮੈਨੂੰ ਇਹ ਕਿ ਕਿਤੇ ਚੂਹੀ ਵੀ ਨਾ ਚੜ ਜੇ।
ਹਾਂ, ਹੋਰ।
ਟੇਬਲ 'ਚ ਸਿੱਟੇ ਪਏ ਆ ਮੈਂ ਤਾਂ, ਅੱਧੇ ਮੇਰੇ ਉਹਦੇ ਉੱਪਰ ਪਏ ਆ।
ਲਿਫਾਫੇ 'ਚ ਤਾਂ ਕੀ ਕਹਿੰਦੇ ਆ,
DH Discovery ਦੇ। ਚੂਹੀ ਮੈਨੂੰ ਤਾਂ ਲੱਗਦਾ ਮਰ ਗਈ ਹੋਣੀ ਐ ਇਸ ਵੇਲੇ ਤੱਕ ਤਾਂ।
ਨਿਕਲ ਹੀ ਨਹੀਂ ਰਹੀਆਂ।
ਇਹ ਤਾਂ ਆਪ ਕਹਿੰਦੇ ਸੀ।
ਪਤਾ ਨਹੀਂ, ਸਾਰਾ ਸਮਾਨ ਬਾਹਰੇ ਕੱਢਣਾ ਪੈਣਾ, ਲੱਭਣੀ ਪੈਣੀ ਆ ਵੀ ਕਿੱਥੇ ਮਰ ਗਿਆ।
ਹਜੇ ਮੈਂ ਕੱਲ੍ਹ ਪਰਸੋਂ ਤਾਂ ਸਾਰੀ ਸਫਾਈ ਕੀਤੀ, ਲੱਭੀ ਨਹੀਂ ਮੈਨੂੰ।
ਉਧਰੋਂ ਸਾਰਾ ਸਮਾਨ ਫੇਰ ਕੱਢਣਾ ਪੈਣਾ। ਇੱਕ ਤਾਂ ਮੀਂਹ ਆਇਆ ਰਹਿੰਦਾ ਨਾ, ਕਦੇ ਉਧਰੋਂ ਸਮਾਨ ਕੱਢ ਲਈ, ਉਧਰੋਂ ਕਦੇ ਮੀਂਹ ਆ ਜੇ।
ਧੁੱਪ ਵੀ ਨਹੀਂ ਲੱਗਦੀ।
ਹਾਂ,
ਬੈੱਡ ਵਾਲੇ ਕੱਪੜਿਆਂ ਨੂੰ ਤਾਂ ਮੈਂ ਕਦੇ ਧੁੱਪ ਹੀ ਨਹੀਂ ਲਗਾਈ। ਰਜਾਈਆਂ ਪਈਆਂ ਵਿੱਚ,
ਆਹ ਜਦੋਂ ਮੀਂਹ ਜੇ ਹਟ ਗਏ ਨਾ,
ਰਜਾਈਆਂ ਕੀ ਸੀ।
ਉਦੋਂ ਲਵਾਵਾਂਗੇ।
ਇੱਕ ਸਾਡੇ ਜਗ੍ਹਾ ਘੱਟ ਰਹੇ ਤੇ ਪੇਟੀ 'ਚ ਬੰਦਾ ਸਮਾਨ ਪਾ ਲੇ, ਪੇਟੀ ਰੱਖਣ ਨੂੰ ਜਗ੍ਹਾ ਹੀ ਨਹੀਂ ਹੈਗੀ ਸਾਡੇ।
ਹੁਸ਼ਿਆਰਪੁਰ ਕਾ ਜਾਣਾ
ਹਜੇ ਭੋਗ ਆ ਉਹ।
ਉੱਥੇ?
ਹਾਂ, ਮੰਮੀ ਉਹਨਾਂ ਦਾ ਚਾਚਾ ਐਕਸਪਾਇਰ ਹੋ ਗਿਆ ਉੱਧਰ।
ਅੱਛਾ।
ਭੋਗ ਮੈਂ ਕਿਹਾ ਐਤਵਾਰ ਨੂੰ ਭੋਗ ਆ, ਪਾਠ ਦਾ ਭੋਗ ਪੈ ਜੇ ਨਾ, ਫਿਰ ਮੈਂ ਕਿਹਾ ਰੱਖੜੀ ਬੰਨ੍ਹ ਕੇ ਆਪਾਂ ਵਾਪਸ ਆ ਜਾਂਗੇ। ਫਿਰ ਨਾ ਰੱਖੜੀ ਤੇ ਜਾਵਾਂਗੇ, ਕਹਿੰਦੇ ਫਿਰ ਅਫਸੋਸ ਕਰਨ ਫੇਰ ਚੱਲ ਜਾਂਗੇ।
ਹੂੰ।
ਤੜਕਾ ਅਸੀਂ ਲਗਾਤਾ ਤੇ ਦਾਲ ਬਣ ਜੂਗੀ। ਤੇ ਅੱਜ ਕਹਿੰਦੇ ਅਸੀਂ ਖਾਣੀਆਂ ਛੱਲੀਆਂ, ਛੱਲੀਆਂ ਭੁੰਨ ਕੇ ਖਾਵਾਂਗੇ। ਇੱਕ ਤਾਂ ਗਰਮੀ ਬਹੁਤ ਆ।
ਤਾਜ਼ੀਆਂ।
ਕੀ
ਡੈਡੀ ਕਹਿੰਦਾ ਤਾਜ਼ੀਆਂ ਛੱਲੀਆਂ ਤੋੜ ਕੇ ਲੈ ਕੇ ਆਈਏ।
ਚਲੋ ਚਲੀਏ, ਡਾਕਾ ਮਾਰਨ ਜਾਣਾ।
ਹੋਰ ਚੱਲੀਏ ਫਿਰ ਡੈਡੀ।
ਆਏ ਆਪਾਂ ਛੋਟੇ ਹੁੰਦੇ ਇੰਨੇ ਕਦੀ ਕਿਸੇ ਦੇ ਖੇਤ ਤੋਂ ਗੰਨੇ ਤੋੜ ਲਿਆਉਣੇ, ਕਦੀ ਕੁਛ। ਅੱਜ
ਡੈਡੀ ਕਹਿੰਦਾ ਟੋਕਾ ਕਰ ਲਈ, ਫਿਰ ਚੱਲਦੇ ਆ ਤਾਜ਼ੀਆਂ ਤਾਜ਼ੀਆਂ ਛੱਲੀਆਂ ਲਿਆ ਕੇ।
ਅਸੀਂ ਜਾਵਾਂਗੇ ਮੋਟਰਸਾਈਕਲ ਤੇ ਡਾਕਾ ਮਾਰਨ। ਤੇ ਡੈਡੀ ਹੁਣ ਲੱਗੇ ਆ ਪੱਠੇ ਕੁਤਰਨ। ਸੱਗੂ ਹੈ ਅਸੀਂ ਆਪਣੇ ਜੋਗੀ, ਮੰਮੀ ਇਹ ਦੋ।
ਬਸ ਦੋ ਤਿੰਨ ਲਿਆਇਓ, ਦੋ ਤਿੰਨ ਕੁ ਲਿਆਇਓ।
ਸਾਡੀ ਜਦੋਂ ਸਾਡੀ ਨੀਂਦ ਭਰ ਗਈ ਸੀ।
ਹੁਣ ਡੈਡੀ ਇੱਧਰ ਲੱਗੇ ਆ ਟੋਕਾ ਕਰਨ। ਡੈਡੀ ਪੱਕਾ ਜਾਣਾ?
ਹਾਂ।
ਮੋਟਰਸਾਈਕਲ ਤੇ।
ਡੈਡੀ ਦੇ ਬਿਆਨ ਨੋਟ ਕਰ ਲਏ ਜਾਣ। ਚਲੋ ਉਹਨੇ ਟਾਈਮ 'ਚ ਸਾਡੀ ਸਬਜ਼ੀ ਬਣ ਜੂਗੀ। ਫਿਰ ਛੱਲੀਆਂ, ਜੇ ਛੱਲੀਆਂ ਖਾ ਲਈਆਂ ਫਿਰ ਤਾਂ ਇੱਕ ਦੋ ਦੋ ਰੋਟੀਆਂ ਖਾਓਗੇ, ਫਿਰ ਵੀ ਕੋਈ ਪਤਾ ਨਹੀਂ।
ਮੈਂ ਤਾਂ ਖਾਣੀ, ਮੈਂ ਤਾਂ ਚਾਹ ਪੀਣੀ।
ਚਾਵਲਾਂ ਦਾ ਕੀ ਕੀਤਾ ਉਹਨਾਂ ਦਾ?
ਉੱਥੇ ਪਾ ਕੇ ਆਵਾਂਗੇ ਕੀੜਿਆਂ ਦੇ ਭੌਣ।
ਪਾਇਆ ਹੀ ਮੈਂ ਤਾਂ। ਮੈਂ ਤਾਂ ਪੂਰੀ ਖਾ ਗਈ ਤੜਕੇ।
ਕਿੱਥੇ ਪਾਏ ਦੇ? ਹੁਣ ਆਉਣ ਲੱਗ ਗਏ ਸੱਗੂ, ਉਹ ਆਉਣ ਲੱਗ ਗਏ ਪੂਰੀ ਕਾਲੂ ਇੱਧਰ ਨੂੰ।
ਹੈਂ? ਹਾਂ, ਇੱਥੇ ਹੀ ਰਹੇ।
ਉਹ ਉੱਥੇ ਪਰਾਂ ਪਾਇਆ।
ਮੈਂ ਉੱਥੇ ਪਾਇਆ ਹੀ ਹੋਰ ਮਹਾ ਕਿਸੇ
ਉਹ ਵਿਚਾਰੇ ਡਰਦੇ ਆਉਂਦੇ ਨਹੀਂ ਹੈਗੇ, ਉਹਨਾਂ ਨੇ ਸਾਡੀ
ਇਹਨੇ ਪਤਾ ਮੇਰੇ ਦੰਦੀ ਵੱਢ ਲਈ ਸੀ ਮੇਰੇ ਗੂਠੇ ਤੇ, ਮੈंने ਤਾਂ ਤਾਂ ਚੱਪਲਾਂ ਲਾਈਆਂ ਸੀ। ਆਹ ਦੇਖ।
ਫੜ ਲਿਆ ਸੀ ਤੈਨੂੰ ਇਹਨੇ?
ਹਾਂ, ਮੇਰਾ ਗੂਠਾ ਜਿਹਾ।
ਕਾਲੂ ਪੂਰੀ ਹੁਣ ਡਰਦੇ ਵਿਚਾਰੇ ਹੁੰਦੇ ਨਹੀਂ ਹੈਗੇ, ਉਹਨਾਂ ਨੇ ਸੱਗੂ ਸਾਡੀ ਫੜ ਲਈ ਸੀ। ਚਲੋ ਉਹਨੇ ਟਾਈਮ ਤੇ ਸਾਡੀ ਸਬਜ਼ੀ ਬਣ ਜੂਗੀ, ਫਿਰ ਅਸੀਂ ਜਾਵਾਂਗੇ ਛੱਲੀਆਂ ਤੋੜਨ।
ਮੈਂ ਕੀ ਕਰਦੀ ਸੀ ਤੈਨੂੰ ਮੂਹਰੇ ਕਰਿਆ ਹੁਕਮ।
ਕੀ ਹੋਇਆ?
ਮੈਂ ਕਿਹਾ ਚਾਰ ਛੱਲੀਆਂ ਲੈ ਕੇ ਆਉਣੀਆਂ ਨੇ। ਲੈਣ ਪਤਾ ਕਿੰਨੇ ਜਾਣੇ ਜਾ ਰਹੇ ਨੇ? ਪੰਜ ਜਾਣੇ, ਤਿੰਨ ਆਪਾਂ, ਦੋ ਬਾਹਰੇ ਖੜੇ ਨੇ ਮੋਟਰਸਾਈਕਲ ਤੇ।
ਕਿੰਨਾ ਟਾਈਮ ਹੋ ਗਿਆ ਆਪਾਂ ਝੂਟੇ ਨਹੀਂ ਲਿਆ ਸਕੂਟਰੀ ਤੇ ਨਾ।
ਮੈਂ ਤਾਂ ਰੋਜ਼ ਹੀ ਲੈ ਲਏ। ਕੱਲ ਨੂੰ ਚੱਲਾਂਗੇ ਆਪਾਂ।
ਚਲੋ ਚਲੀ, ਕੱਲ ਅਸੀਂ ਜਾਣਾ ਲਹਿੰਗੇ ਦੇਖਣ ਵਾਸਤੇ, ਆਪਣੇ
ਲਹਿੰਗੇ ਦੇਖਣਾ, ਲਹਿੰਗੇ ਦੇਖਣਾ।
ਲਹਿੰਗੇ ਲੈਣ ਜਾਣਾ, ਲਹਿੰਗੇ ਲਹਿੰਗੇ। ਹਜੇ ਤਾਂ ਤੀਆਂ ਹੈਗੀਆਂ, ਮੈਸੇਜ ਤਾਂ ਬਹੁਤ ਆਉਂਦੇ ਇਨਵਾਈਟ ਦੇ।
ਹਾਂ,
ਚਲੋ ਹੁਣ ਅਸੀਂ ਤੁਹਾਨੂੰ ਜਾ ਕੇ ਮਿਲਾਂਗੇ ਖੇਤਾਂ 'ਚ।
ਚਲੋ।
ਟੈਨ ਟੈਨ ਸਪੈਸ਼ਲ ਦੇਖ ਲਓ, ਅਸੀਂ ਛੱਲੀਆਂ ਤੋੜਨ ਆਏ ਆ। ਚਾਚੇ ਹੁਣੇ ਮੋਟਰਸਾਈਕਲ ਤੇ, ਅਸੀਂ ਆਏ ਆ ਸਕੂਟਰੀ ਤੇ।
ਤੈਨੂੰ ਇੱਥੋਂ ਮਹਾ ਪੁੱਤ ਵਧੀਆ ਬਣ ਜੂਗਾ।
ਕੀ ਹੋਇਆ? ਚਲੋ ਲਿਓ ਤੋੜ ਕੇ, ਫਿਰ ਆਪਾਂ ਦੇਖਦੇ ਹਾਂ।
ਆਹ ਦੇਖੋ।
ਚੱਲ ਤੋੜ ਚਾਚੇ, ਵਧੀਆ ਵਧੀਆ ਜਿਹਾ ਕੱਚੀਆਂ ਕੱਚੀਆਂ
ਅੱਧੀ ਰਾਤ ਨੂੰ ਛੱਲੀਆਂ ਤੋੜਨ ਆ ਜਾਂਦੇ ਨੇ।
ਆਈਆਂ ਫਿਰ।
ਦਿਨੇ ਕੀ ਕਰਦੇ?
ਆ ਜਾਓ ਸਾਨੂੰ।
ਮੈਂ ਮੂੰਹ ਨਹੀਂ ਤਲਾਉਂਦਾ ਹੈਗਾ।
ਓਏ ਆਹ ਯਾਰ ਬਸ ਇੱਕੋ ਜਿਹੀ ਨੇ ਮਨਪ੍ਰੀਤ।
ਆ ਦੇ ਆ ਵਧੀਆ।
ਕੱਚੀਆਂ ਕੱਚੀਆਂ ਤੋੜਿਓ।
ਆਹ ਤਾਂ ਪੱਕੀ ਆ, ਹੋਰ ਕੁਛ
ਉਹ ਸੱਪ ਪੈਰਾਂ 'ਚ।
ਡੁੰਗਰ ਜਾ।
ਡੈਡੀ ਪੱਕੀ ਆ ਇਹ।
ਕੱਚੀਆਂ ਕੱਚੀਆਂ ਤੋੜੋ ਯਾਰ, ਪੱਕੀ ਦਾ ਕੀ ਖਾਣਾ?
ਚਿੱਟੀਆਂ ਚਿੱਟੀਆਂ ਚਾਹੀਦੀਆਂ ਚਾਚਾ, ਚਿੱਟੀਆਂ ਚਿੱਟੀਆਂ।
ਦਾਣਾ ਕੱਚਾ ਹੋਵੇ, ਬਾਹਲਾ ਪੱਕਾ ਨਾ ਹੋਵੇ ਦਾਣਾ।
ਮਿੱਠੀ ਤਾਂ ਦੇਖਿਓ, ਮਿੱਠੀ ਤਾਂ ਦੇਖਿਓ ਖਾ ਕੇ ਇਹਨੂੰ ਹੁਣ।
ਆਹ ਦੇਖੋ ਪੱਕਾ ਲੱਗ ਰਿਹਾ,
ਮੈਂ ਕੱਲ ਵੀ ਦੇਖੀ, ਹਾਂ ਤੁਸੀਂ ਖਾ ਕੇ ਦੇਖਿਓ
ਬਹੁਤ ਮਿੱਠੀ ਹੋ ਗਈ।
ਲੈ, ਕੌਣ ਕਹਿੰਦਾ?
ਮਿੱਠੀ ਹੁਣ। ਮੈਂ ਕੱਲ ਹੀ ਆਹ ਤੇ ਲੈ ਕੇ ਗਿਆ ਮੈਂ ਆਪ ਹੁਣ।
ਕੱਚੇ ਜਿਹੇ ਵਾਲੇ ਉਹਦੇ ਨਹੀਂ ਤੋੜੋ, ਦਾਣੇ ਵਾਲੀਆਂ।
ਉਹ ਪੁੱਤ ਹੁਣ ਮੁਸ਼ਕਲ ਆ, ਮੁਸ਼ਕਲ ਮੁਸ਼ਕਲ ਆ ਕੋਈ।
ਹਾਂ, ਆਹ ਕੱਚੀ ਹੈ ਜਿਹੜੀ ਥੋੜੀ, ਆਹ ਤਾਂ ਪੱਕੀ ਹੈ। ਹਾਏ,
ਪੱਕੀਆਂ ਜਿਹੀਆਂ ਨਾ ਤੋੜੋ।
ਜਿਹਦੇ ਜਿਹਦੇ ਡੈਡੀ ਵਾਲ ਜਿਹਾ ਥੋੜੇ ਜਿਹੇ ਉਹ ਹੋਣ
ਪਹਿਲਾਂ ਵਾਲੇ ਟਾਈਮ 'ਚ ਭੱਠੀ 'ਚ ਦਾਣੇ ਬਣਾਉਣ ਜਾਂਦੇ ਹੁੰਦੇ ਸੀ ਨਾ,
ਅੱਜ ਮੈਂ ਵੀ ਬਥੇਰੇ ਬਣਾਏ ਆ।
ਨਾ ਚਿੱਟੇ ਜਿਹੇ।
ਪਹਾੜਾ ਕੱਢ ਕੇ ਰੱਖਦੇ। ਅੱਜ ਕੱਲ ਤਾਂ ਭੱਠੀਆਂ ਹੀ ਨਹੀਂ ਲੱਗਦੀਆਂ।
ਉਹ ਭੁੰਨਦੀ ਹੁੰਦੀ ਸੀ, ਮਿੱਠੀਆਂ ਨੇ।
ਯਾਰ ਮੈਂ ਅਮਰੂਦ ਖਾਣਾ,
ਲੈ ਬਾਹਲੀ ਥਾਂ ਲੱਗੇ, ਤੂੰ ਭੁੰਨ ਕੇ ਦੇਖ ਲੈ ਤੂੰ ਹੁਣ ਰਾਤ ਦਿੱਤੀਆਂ ਨੇ ਹੁਣ ਮੰਮੀ ਨੇ ਦੇਖਿਆ ਤੁਸੀਂ ਖਾ ਕੇ?
ਅਮਰੂਦ
ਲੀਂਡਾ ਖਾ ਲੋ।
ਤੁਸੀਂ ਖਾ ਕੇ ਦੇਖੇ ਨਹੀਂ ਰਾਤ?
ਬਸ ਵਾਧੂ।
ਕੀ ਰਾਤ ਕਿਹਨੇ ਦਿੱਤੀਆਂ ਨੇ ਭੁੰਨ ਕੇ?
ਮੈਂ ਭੇਜੀਆਂ ਤੇ ਇੱਧਰ ਹੁਣ ਪੰਜ ਛੱਲੀਆਂ ਹੁਣ
ਭੁੰਨੀਆਂ ਨਹੀਂ ਚਾਚਾ।
ਚੱਲ ਬਸ ਆ ਜਾ ਹੁਣ।
ਹੁਣ ਤੁਸੀਂ ਦੋਨੇ ਜਾਣੇ ਭੁੰਨ ਕੇ ਦਿਓ।
ਚਲੋ ਆ ਜਾਓ, ਚਲੀਏ ਘਰ ਨੂੰ।
ਕੋਲਿਆਂ ਦੇ ਭੁੰਨ ਕੇ ਦੇਣੀ ਆ ਹੁਣ, ਕੋਲੇ ਵੀ ਲਿਆ।
ਚਲੋ ਲੈ ਕੇ ਆਉਣੇ ਅਸੀਂ ਹੁਣ।
ਕੋਲੇ ਨਾ ਅਮਰੂਦ ਲੈ ਕੇ ਆਉਣੇ ਹੱਥੋਂ ਹੁਣ।
ਬਸ ਬਹੁਤ ਹੈ, ਚਲੋ ਚਲੀਏ।
ਨਾ ਚੱਲ ਮੰਨ ਲੈ ਤੂੰ ਤਾਂ ਪੀਣਾ, ਤੂੰ ਤਾਂ ਬਹੁਤ ਸਿਹਤ ਵਾਲੀ ਵਧੀਆ। ਇਹਨੂੰ ਨਾਲ ਪਿਆਉਣਾ, ਇਹਨੂੰ ਵੀ ਮਾੜਾ ਮੋਟਾ ਕਹਿ ਭਾਈ ਮੋਟਾ ਹੋ ਜਾ।
ਕੀ ਕਹਿਣਾ ਹੁਣ ਅਸੀਂ ਤੇਰੇ ਸਾਹਮਣੇ ਦੇਖ ਲਾ, ਹੁੰਦੇ ਵੀ
ਬਹੁਤ ਮੋਟਾ।
ਦੇਖੋ ਗਰਦਨ ਦੇਖੀ ਕਿਵੇਂ ਵਿੱਚ ਵੜੀ ਵੀ ਲੈ।
ਹੁੰਦੇ ਵੀ ਹੁਣ ਤੂੰ ਹੁੰਦਾ, ਮੈਂ ਹੁਣ ਦੱਸ ਹੁਣ ਕੀ ਕਰਾਂ ਉਹਨਾਂ ਨੂੰ, ਮੈਂ ਦੱਸ ਹੁਣ ਕੀ
ਡੌਲੇ ਕਾਹਦੇ ਦੇਖਣੇ, ਐ
ਡੋਲੇ ਜਾਨ
ਕਰਾਂ।
ਲੱਗਦੇ ਮੈਂ ਅੰਬ ਚੂਪ ਕੇ ਸਿੱਟਿਆ ਹੁੰਦਾ।
ਹੋਣੀ ਚਾਹੀਦੀ ਆ,
ਦੱਸ
ਮੈਂ ਦੱਸ ਹੁਣ ਕੀ ਕਰਾਂ ਹੁਣ।
ਡੋਲੇ ਜਾਨ ਹੋਣੀ ਚਾਹੀਦੀ ਆ।
ਲੋਕ ਕਹਿੰਦੇ ਹੋਣਗੇ ਪਤਾ ਨੀ ਇਹਨੂੰ ਖਾਣ ਨੂੰ ਨਹੀਂ ਮਿਲਦਾ ਕੁਝ।
ਤਾਂ ਇਹ ਸੁੰਡ ਹੋਣਗੇ, ਦੇਖ ਲਿਓ ਮਾੜਾ ਜਿਹਾ।
ਸੁੰਡ ਵਾਲੇ ਹੁਣ। ਹਾਂ
ਇਹਨਾਂ ਸੁੰਡ ਨਹੀਂ ਗਏ, ਹਾਂ ਸੌ ਲੱਗੇ।
ਚਾਚੇ ਨੇ ਐਕਸਪੈਰੀਮੈਂਟ ਕੀਤੇ ਪਏ ਆ ਸਾਰੇ।
ਹਾਂ, ਚਾਚਾ ਹੀ ਖਾ ਗਿਆ ਦੀ ਇੱਕ ਦਿਨ ਸੁੰਡ, ਕਹਿੰਦਾ ਨਮਕੀਨ ਜਾ ਕੀ ਆ ਗਿਆ।
ਨਾ ਨਾ ਦੇਖਿਆ ਮੈਂ ਤਾਂ ਦੇਖਦਾ ਰਹਿਣਾ ਹੁਣ ਇੱਥੇ ਸਾਡਾ ਰੋਜ਼ ਹੀ ਕੰਮ।
ਚਲੋ ਆਪਾਂ ਉੱਧਰ ਹੀ ਫੋਟੋ ਖਿਚਾਈਏ।
ਫੋਟੋ ਖਿੱਚ ਲੈ ਹਾਲੇ।
ਲੈ ਇਹਨਾਂ ਦੀ ਫੋਟੋ ਖਿੱਚੋ ਸਰੂਪ ਨਾ ਖਾ ਦੀ।
ਸਾਰਿਆਂ ਦੀ ਖਿੱਚੋ।
ਹਾਏ ਇੰਨਾ ਮਿੱਠਾ।
ਸਵਾਦ ਆ। ਤੋੜ ਲਓ, ਘਰ ਜਾ ਕੇ ਮੰਗਿਓ ਨਾ ਸੱਚ।
ਹਾਂ ਡੜੀ ਆ।
ਉਹ ਵੀ ਡੈਡੀ ਫੋਟੋ ਕਰਾਉਣ ਆਇਆ।
ਉੱਦੀ ਖਿੱਚ ਲਓ।
ਚਾਚਾ ਵੀ ਆਊਗਾ, ਛੱਲੀਆਂ ਫੜ ਲਓ ਬਾਈ।
ਤੁਸੀਂ ਪਿੱਛੇ ਛੱਡਦੇ ਆਏ ਹੋ, ਮਾਰ ਕੇ ਛੱਲੀ ਸਿਰ ਪਾੜ ਦੂੰ।
ਤੇ ਫੇਰ ਕੀ ਹੋਇਆ ਸੀ? ਅਸੀਂ ਪਿੱਛੇ ਤਾਂ ਸਿੱਟ ਕੇ ਆਏ ਸੀ, ਤੁਹਾਨੂੰ ਪਤਾ ਲੱਗ ਜੇ।
ਕੀ ਪਤਾ ਲੱਗ ਜੇ।
ਚੱਕ ਕੇ ਲੈ ਕੇ ਆਉਣੀ ਆ, ਅਸੀਂ ਜਾਣ ਕੇ ਸਿੱਟ ਕੇ ਆਏ ਸੀ ਕਿ ਤੁਸੀਂ ਉਰਾ ਪੂਰਾ ਨਾ ਚੱਲ ਜਾਓ, ਛੱਲੀਆਂ ਚੱਕਦੇ ਆਵੋ।
ਲਓ ਫਿਰ ਇਹ ਮੱਝਾਂ ਦੇ ਹਿੱਸੇ
ਹਾਏ
ਇਹ ਆ। ਇਹ ਤੁਸੀਂ ਛੱਡ ਕੇ ਵੀ ਮਗਰ ਦਿਖਦਾ ਹੋਵੇ ਮੱਝਾਂ ਨੂੰ ਖਾ ਲੈਣਾ।
ਤੇ ਫੇਰ ਕੀ ਹੋ ਗਿਆ?
ਇੰਨੀ ਗਰਮੀ ਚ ਅਸੀਂ ਤੋੜ ਕੇ ਲੈ ਕੇ ਆਏ ਆ ਕਬੀਜ।
ਦੇਖੀ ਚੌਂਦੀ ਤਾਂ ਨਹੀਂ ਪਈ ਗਰਮੀ ਨਾਲ।
ਕੋਲਡ ਡਰਿੰਕ ਲੈ ਕੇ ਆਓ, ਕੋਲਡ ਡਰਿੰਕ। ਮੈਂ ਤਾਂ ਅਮਰੂਦ ਖਾਣਾ।
ਗੁੱਸਾ ਤੁਹਾਡਾ ਪਾਣੀ ਪੀਣ ਵਾਲਾ ਨਹੀਂ, ਕੋਲਡ ਡਰਿੰਕ ਪਿਆਓ ਇਹਨਾਂ ਨੂੰ।
ਕਰ ਲਓ ਸਾਫ਼, ਕਰੋ ਸਾਫ਼। ਹੁਣ ਪਤਾ ਨਾ ਤੁਹਾਡੀ ਪੱਗ ਆ ਤਾਂ ਨਹੀਂ ਹੱਥ ਸਾਫ਼ ਕੀਤੇ। ਕਰੋ ਕਰੋ, ਚਲੋ ਕਰੋ ਹੱਥ ਸਾਫ਼ ਹੁਣ।
ਕਰ ਕਰ ਮੂੰਹ ਸਾਫ਼ ਕਰ ਯਾਰ, ਮੂੰਹ ਸਾਫ਼ ਕਰ ਦਿਆ।
ਇਹ ਲੱਪੜ ਲਾ ਪੈਣਗੇ ਜੇ ਪੱਗ ਨੂੰ ਹੱਥ ਲਾਇਆ।
ਫੇਰ
ਏ ਤੇਰੇ ਮੈਂ ਲੱਪੜ ਮਾਰੂ, ਸਿਰ ਤੇ ਬੰਨਣੀ ਹੁੰਦੀ ਆ। ਮੂੰਹ ਧੋਈ ਜਾਂਦੀ ਆ ਤੇਰਾ ਸਾਫ਼ ਕਰੀਏ।
ਆ ਕੇ ਗਿੱਲਾ, ਇਹਨੂੰ ਨਾ ਛੇੜੋ ਗਿੱਲਾ।
ਬਾਬੇ ਵਾਲੀ ਮੇਰੇ ਵੀ ਹੋ ਗਿਆ ਓਏ।
ਇਸੇ ਦੀ ਹੋਇਆ ਫਿਰ।
ਮੈਂ ਤੂੰ ਨਾ ਕਰਾਣੀ
ਪਹਿਲਾਂ ਪਹਿਲਾਂ ਜਿਸ ਦਿਨ ਤੂੰ ਰਾਤ ਨੂੰ ਕਹਿ ਕੇ ਗਈ ਨਾ ਹੋਇਆ, ਉਸ ਦਿਨ ਸਵੇਰੇ ਇਹਨਾਂ ਦੇ ਮੂੰਹ ਤੇ ਹੋਇਆ ਪਿਆ ਸੀ। ਜਿਸ ਦਿਨ ਤੂੰ ਰਾਤ ਨੂੰ ਆਈ,
ਹਾਂ ਇਹਦੇ ਹੀ ਲੱਗਿਆ ਫਿਰ। ਤੇ ਮੇਰੀ ਚੀਜ਼ ਨੂੰ ਹੱਥ ਤਾਂ ਨੀ ਲਾਇਆ ਦੀ।
ਜਿਸ ਦਿਨ ਤੂੰ ਰਾਤ ਨੂੰ ਕਹੇ,
ਨਾ।
ਤੁਹਾਡੇ ਦੋਨਾਂ ਦੇ ਹੋ ਗਿਆ।
ਸੋਚੋ
ਬੁਖਾਰ ਮੂੰਹ ਤੇ ਗਿਆ ਮੇਰੇ ਤਾਂ।
ਗੂੰ ਮੂਤ ਗਿਆ ਤੇਰੇ ਤੇ ਬੁੱਧੀ ਤੇਰੀ।
ਛੱਲੀਆਂ ਭੁੰਨਣ ਵਾਲੇ ਬੰਦੇ ਕਿੱਥੇ ਰਹਿ ਗਏ?
ਤੇ ਯਾਰ ਰੋਟੀ ਖਵਾ ਦੇ ਕਦੀ, ਜੇ ਖਵਾਉਣੀ ਆ, ਨਹੀਂ ਫਿਰ ਮੈਂ ਜਾਵਾਂ।
ਜਾ ਜਾ।
ਸੁਣਿਆ ਨਹੀਂ ਹੈਗਾ। ਤਾਂ ਉੱਠੋ, ਛੱਲੀਆਂ ਭੁੰਨੋ ਜਿਹੜੀਆਂ ਰਾਤੀ ਲਿਆਂਦੀਆਂ ਸੀ।
ਮੈਂ ਤਾਂ ਲਿਆਂਦੀਆਂ ਨਹੀਂ ਨਾ, ਮੈਂ ਛੱਲੀ ਤੋੜੀ ਨਾ, ਮੈਂ
ਡੈਡੀ ਹੁਣੇ
ਚਾਚਾ ਆਇਆ ਜਾ ਲੱਗ ਗਿਆ।
ਸਾਨੂੰ ਲਾਲਚ ਰਾਤਾ।
ਜਿਹੜੀ ਇੱਕ ਨੂੰ ਹੱਥ ਲਾਇਆ ਸੀ ਉਹੀ ਮੈਂ ਡੰਗਰਾਂ ਨੂੰ ਪਾਤੀ।
ਚਾਚਾ ਕਹਿੰਦਾ ਤੁਸੀਂ ਰੁਕੋ, ਮੈਂ ਆ ਗਿਆ।
ਕਹਿੰਦਾ ਮੈਂ ਨਹਾ ਕੇ ਆਇਆ, ਮੈਂ ਕੱਪੜੇ
ਚਾਚੇ ਨੂੰ ਉਡੀਕਦੇ ਰਹੇ, ਚਾਚੇ ਦੇ ਚਾਅ 'ਚ ਸਾਡੀਆਂ ਛੱਲੀਆਂ ਵੀ ਗਈਆਂ।
ਮੈਂ ਕਿਹਾ ਚੱਲ ਆਜੂ ਚਾਚਾ ਨਹਾ ਕੇ, ਚਾਚਾ ਤਾਂ ਆਇਆ ਹੀ ਨਹੀਂ।
ਰਾਤੀ ਸਾਡੀਆਂ ਛੱਲੀਆਂ ਭੁੰਨੀਆਂ ਭੁਨਾਈਆਂ ਉੱਦੀ ਰਹਿ ਗਈਆਂ।
ਰਵੀ ਕੋਲ
ਅੱਜਾ ਮੈਂ ਤਾਂ ਪਹਿਲੀ ਵਾਰ।
ਰਵੀ ਦੀਆਂ ਭੁੰਨੀਆਂ ਲੈ ਲਈ।
ਹਾਂ
ਉਹ ਤਾਂ ਤੈਨੂੰ ਕਹਿ, ਮੈਂ ਤਾਂ ਤੈਨੂੰ ਵੀ ਉੱਪਰ ਮਸਾਲਾ, ਨਿੰਬੂ ਸਾਰਾ ਕੁਝ ਲਾ ਕੇ ਦਊਂ।
ਹਾਂ,
ਹੁਣ ਕੀ ਹੋ ਗਿਆ ਇਹਨੂੰ? ਮਾਰਾਂ ਤੇਰੇ
ਅਸੀਂ ਜਾਣਾ ਸ਼ਾਪਿੰਗ ਕਰਨ।
ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸੋ, ਛੋਟੇ ਹੁੰਦੇ ਨੱਕ ਦੇ ਵਿੱਚ ਨਲੀ ਦਾ ਬੁਲਬੁਲਾ ਕੌਣ ਕੌਣ ਬਣਾਉਂਦਾ ਸੀ?
ਚੱਲ।
ਸਭ ਦੀ ਬਣਦੇ ਨੇ, ਇਹਦੇ ਵਿੱਚ ਕੀ ਆ?
ਮੈਂ ਬਹੁਤ ਬਣਾਇਆ,
ਹੋ ਗਈ ਸ਼ੁਕਰ ਨੂੰ।
ਤੇ ਜਿੰਨੀ ਤੇਰੇ ਆਉਂਦੀ ਤੇ ਇੰਨੀ ਤਾਂ ਕਿਸੇ ਦੇ ਆਉਂਦੀ ਨੀ।
ਸਾਰੀਆਂ ਨਲੀਆਂ ਪੌਣੀ ਖਾਂਦੀ ਸੀ ਮੇਰੀ।
ਪਤਾ ਕੀ ਹੈ ਤਾਂ ਕਿਤੇ ਜਾਣ ਜੋਗੀ ਵੀ ਨਹੀਂ ਹੁੰਦੀ।
ਇਹਨੂੰ ਬੜਾ ਸ਼ੌਂਕ ਦੀ ਨਲੀ ਖਾਣ ਦਾ। ਇਹ ਐਵੇਂ ਨਹੀਂ ਕਰਦੀ ਜਦੋਂ ਇੱਥੇ
ਮੰਮੀ ਕਹਿੰਦੀ ਮੈਂ ਮੰਮੀ ਲੈ ਕੇ ਜਾਣ ਜੋਗੀ ਵੀ ਨਹੀਂ ਸੀ ਇਹਨੂੰ, ਇੰਨੀਆਂ ਨਲੀਆਂ ਚੋਂਦੀਆਂ ਸੀ।
ਹੋਰ ਆ ਤਾਂ ਭੈਣੇ ਮੇਰੇ ਕੱਪੜੇ ਸਾਰੇ ਚੁੰਨੀ ਕੀ ਕੀ ਲਵਾਉਣ ਆਡੀ ਆਉਂਦੀ ਤੇ ਅੱਗ ਲਾਉਣੀ।
ਇਹ ਤਾਂ ਬੜਾ ਗੰਦਾ ਸੀ।
ਇਹਦਾ ਮੈਂ ਤੇਰੇ ਅੰਕਲ ਨੂੰ ਕਹਿ ਕੇ
ਇਹਨੇ ਬਹੁਤ ਚੱਟੀ ਨੇ ਮੇਰੀਆਂ ਨਲੀਆਂ।
ਹੁਣ ਵੀ ਤਾਂ ਸੁਗੜ ਜਿਹੀ
ਸ਼ਾਮ ਨੂੰ ਕਰਿਆ।
ਇਹ ਕਹਿੰਦੇ ਆਏ ਮੇਰਾ ਵੀਰਾ ਆਏ ਜੱਟ
ਆ।
ਓਏ ਤੇ ਜੀ ਕਾ ਕਰ ਪਰ ਬਾਜਾ ਥੱਪੜ।
ਬੜੇ ਤੇਰੇ ਜ਼ਿਆਦਾ ਤੇਰੇ ਇੱਕ ਵਾਰ ਮੈਂ ਬੜੀ ਨੂੰ ਵੀ ਮੈਂ ਕਿਹਾ ਹੱਥ ਕਰੀ, ਬੜੀ ਨੇ ਹੱਥ ਕੀਤਾ, ਮੈਂ ਥੁੱਕਦਾ।
ਹਾਂ ਦੇਖੀ, ਬੜਾ ਹਰਾਮੀ। ਮੈਂ ਹਾਂ ਕਿਤੇ ਕੁਛ ਦਊ, ਮੈਂ ਹਾਂ
ਇਹਦਾ ਇਹ ਗੰਦੀਆਂ ਜਿਹੀਆਂ।
ਮੈਂ ਕਹਿੰਦਾ ਇਹਨੂੰ ਲੱਗੂ।
ਕਿਤੇ ਕੁਛ ਦਊਗਾ। ਦੇਖੀ ਮੈਂ ਹੱਥ ਹੱਥ ਕभी ਤੱਕ ਆਏ ਬੜਾ ਬੇਕਾਰ ਬੰਦਾ।
ਇਹਨਾਂ ਨੇ ਕੋਈ ਸਿੱਧਾ ਕੰਮ ਕੀਤਾ?
ਇਹਨੂੰ ਕਬਜ਼ ਕਿਉਂ ਰਹਿੰਦੀ ਹੈ ਮੁੱਸੇ ਨੂੰ?
ਆ ਸਾਰਾ ਕੁਝ ਨਾ ਦੇਖੀ ਜਾਂ ਜਾਂਦੇ ਹੁੰਦੇ ਸਾਰੇ ਨਵੇਂ ਕੱਪੜੇ ਇੱਥੋਂ ਸਾਰੇ ਭਰ ਲੈਂਦਾ।
ਛਿੰਡ ਨਾਲ ਛਿੰਡਰ ਸੀਗਾ ਪਹਿਲਾਂ ਇਹ, ਤਾਂ ਇਹਦਾ ਨਕੌੜਾ ਏਡਾ।
ਹੂੰ। ਜਿੰਨਾ ਇਹਦੇ ਆ ਕਿਸੇ ਤੇ ਨਹੀਂ ਆਇਆ, ਇਹਦੇ ਨੇ ਤਾਂ ਬਹੁਤ ਗੰਦ ਪਾਇਆ।
ਉਹ ਤਾਂ ਇਹਦਾ ਨਹਾ ਕੇ ਨਾਲੀ ਚ ਲਿਬੜ ਜਾਂਦਾ ਸੀਗਾ, ਪਤਾ ਨਹੀਂ ਇਹਨੂੰ ਕੀ ਉਹ ਹੁੰਦਾ ਸੀਗਾ।
ਗੰਦ ਪਾਇਆ ਤੁਸੀਂ, ਸੁਣ ਲਿਆ?
ਜੇ ਮੈਂ ਨਮਾ ਦਿੰਦੀ ਨਾਲੀ ਚ ਉਧਰ ਹੋਰ ਨਾਲੀ ਚ ਆਇਆ ਸਾਰਾ ਲੈ ਕੇ ਦੇਖੋ ਕੱਢ ਕੇ ਕੱਪੜੇ।
ਸਾਰਾ ਨਾਲੀ ਵਾਲੇ ਚੀਕੜ ਨਾਲ। ਪਤਾ ਨਹੀਂ ਮੈਂ ਸਭ ਤੋਂ ਗੰਦਾ।
ਇਹਨਾਂ ਨੂੰ ਗੰਦ 'ਚ ਰਹਿਣ ਦੀ ਆਦਤ ਪਈ ਹੈ।
ਫਿਰ ਤੁਸੀਂ ਕਿਉਂ ਗੰਦ ਨਾ ਰਹਿਣੋ?
ਚੁੱਲ੍ਹੇ ਚ ਇਹਨੇ ਚੁੱਲ੍ਹੇ ਚ ਇਹਨੇ ਹੱਗਣਾ।
ਚੱਲ ਜਾਓ ਤਲਾਕ ਦੇ ਕੇ, ਲਿਆਓ ਕਾਗਜ਼ ਤਿਆਰ ਕਰੋ।
ਮਿਰਚ ਲੱਗ ਗਈ, ਮਿਰਚ।
ਮਿਰਚ ਮੇਰੇ ਕੋਲ ਲੱਗਣੀ ਆ।
ਕਸ਼ਮੀਰੀ ਮਿਰਚ ਆਏ ਚੀਜ਼।
ਉਹ ਤੁਹਾਡੀਆਂ ਗੱਲਾਂ ਦੱਸ ਰਹੇ ਆ ਕਿ ਤੁਹਾਨੂੰ ਗੰਦ 'ਚ ਰਹਿਣ ਦੀ ਆਦਤ ਪਈ ਸੀ।
ਜਿਹੜਾ ਗੰਦ 'ਚ ਰਹਿੰਦਾ ਦੇਖ ਲਓ ਫਿਰ ਗੰਦ ਵਾਲੇ ਨੂੰ ਕੀ ਹੁੰਦਾਗਾ।
ਗੰਦ 'ਚ ਰਹਿਣ ਦੀ ਆਦਤ ਪਈ ਸੀ ਤੁਹਾਨੂੰ।
ਫਿਰ ਗੰਦ ਨੂੰ ਛੱਡ ਦੋ, ਤਲਾਕ ਲੈ ਲਓ।
ਆਪ ਉਹਦਾ ਮਜ਼ਾਕ ਦੂਸਰਿਆਂ ਲਈ ਮਜ਼ਾਕ ਮਜ਼ਾਕ, ਜੇ ਆਪ ਦੇ ਨਾਲ ਤੇ ਫਿਰ ਹੈ ਫਿਰ ਕਸ਼ਮੀਰੀ ਮਿਰਚ।
ਇਹ ਤਾਂ ਮਿਰਚ ਲੱਗ ਜਾਂਦੀ ਤਿੱਖੀ ਤਿੱਖੀ।
ਮੇਰੇ ਕੋਲ ਮਿਰਚ ਲੱਗੀ, ਮੇਰੇ ਲੱਗੇ ਦੁਸ਼ਮਣਾਂ ਦੇ।
ਮਿਰਚ ਮਿਰਚ ਹੀ ਲੱਗੀ ਆ।
ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ, ਅਸੀਂ ਤਾਂ ਕੋਈ ਉਹ ਨਹੀਂ ਕਰਦੇ, ਤੂੰ ਹੀ ਐਵੇਂ ਬੋਲ।
ਮੇਰੇ ਸਾਲੇ ਪਹਾੜੀ ਮਿਰਚ ਲਈ ਫਿਰਦੇ ਨੇ।
ਅਸੀਂ ਤਾਂ ਤੁਹਾਨੂੰ ਕੋਈ ਰਿਪਲਾਈ ਨਹੀਂ ਦਿੱਤਾ। ਤੁਸੀਂ
ਬਾਗ ਜਾ ਪਰੇ, ਮੁੱਕੀ ਮਾਰ ਕੇ ਸਿੰਗ ਪਾੜ ਦੂੰ, ਉਹ ਸਿਰ ਪਾੜ ਦੂੰ।
ਆਏ ਕਿਵੇਂ ਆ ਨਾ, ਆਏ ਕਿਵੇਂ
ਸਿੰਘ ਤਾਂ ਤੁਹਾਡੇ ਆ।
ਤੂੰ ਲੱਤਾਂ ਕਿਉਂ ਮਾਰਦੀ ਐ? ਤੂੰ ਲੱਤਾਂ ਕਿਉਂ,
ਉੱਠੋ, ਚਲੋ ਯਾਰ।
ਆਏ ਕਿਵੇਂ,
ਤੂੰ ਜੇ ਲੱਤਾਂ ਮਾਰਦੀ ਐ ਫਿਰ ਮੇਰੇ
ਕਿਉਂ ਮਾਰਦਾ ਵੇ?
ਆਏ ਕਿਵੇਂ? ਪਹਿਲਾਂ ਤਾਂ ਤੈਨੂੰ ਪਹਿਲਾਂ ਹੁਣ
ਮੇਰੇ ਲੱਤਾਂ ਮਾਰੀ ਨਾ, ਤੂੰ ਬੋਲਦੀ ਕਿਉਂ ਨਹੀਂ ਹੈ?
ਓਏ, ਤੁਹਾਡੇ ਤੋਂ ਡਰਦੀ ਸਗੂ।
ਆਪਦੇ ਗਈ ਤਾਂ ਤੂੰ ਇਹਦੇ ਉਹ ਕਰਦੀਆਂ ਕਿ ਤੈਨੂੰ ਦੁੱਖ ਲੱਗਦਾ।
ਆਹੋ।
ਜਦੋਂ ਨੇ ਮੇਰੇ ਲੱਤਾਂ ਮਾਰੀ ਉਹ ਤਾਂ ਬੋਲੀ ਨਹੀਂ।
ਕਿੱਥੇ ਮਾਰਦੀ ਆ ਤੇਰੇ ਮੈਂ?
ਲੱਤ ਲੈ ਨਾ, ਇਹ ਲੱਤ ਪੈਂਦੀ ਆ ਇਹਨੇ।
ਆ ਲੈ, ਹਾਂ ਹੁਣ ਦੇਖ ਲੈ, ਉਦੋਂ ਵੀ ਆ ਲੈ, ਆ ਲੈ, ਆ ਹੁਣ ਕਰ, ਹੁਣ ਬੋਲ, ਕਿਉਂ ਮਾਰਦੀ ਆ?
ਤੂੰ ਮੁੱਕੀਆਂ ਦਾ ਮਾਰਦਾ ਵੇ।
ਲੋ ਜੀ।
ਉਹ ਤਾਂ ਉਹ ਸਾਗ ਤੇ ਗੋਡੇ।
ਨਾ।
ਇਹ ਉਹ ਗੱਲ ਤੇ ਨਹੀਂ ਆਉਂਦੀ। ਦੋਗਲੀ ਐ ਦੋਗਲੀ। ਮੈਂ ਤਾਂ ਸਾਲਾ ਰੂੜੀਆਂ ਤੋਂ ਲਿਆਂਦਾ ਚੱਕ ਕੇ, ਜੰਮੀ ਤਾਂ ਇਹੀ ਆ। ਹਾਂ,
ਪਾਈ ਤਾਂ ਤੂੰ ਕਰਦਾ, ਪਾਈ ਕਰਦਾ ਹੈ।
ਕਰੂ ਤਾਂ ਹੀ ਤੂੰ ਕਰਦਾ ਮੇਰੇ ਆਪਦੇ ਦਿਲ ਵਾਲੀ ਗੱਲਬਾਤ।
ਮੇਰੇ ਤਾਂ ਮਾਂ-ਬਾਪ ਹੀ ਹੋਰ ਨੇ।
ਹੋਰ ਤਾਂ ਹੀ ਦਾਦੇ ਮੰਗਾਉਣਾ ਤੈਨੂੰ ਐਡਾ ਵੱਡਾ ਆਹੋ ਕਰਤਾ ਤੀ, ਜੇ ਹੋਰ ਨੇ ਮਾਂ ਬਾਪ ਤਾਂ ਹੀ ਸੁੱਕੇ ਚ
ਏਸੀ ਚੱਲਦਾ।
ਉਹ ਚੱਲ,
ਪਾ ਕੇ ਗਿੱਲੇ ਚ ਉਹ ਕਰਤਾ ਪਾਲਤਾ, ਲੋਕਾਂ ਨੇ ਪਾਲਿਆ ਤੈਨੂੰ।
ਉਹਦਾ ਪਤਾ ਹੀ ਹੈ ਕਿਹਨੇ ਪਾਲਿਆ।
ਨਾ ਪਾਲਿਆ ਤਾਂ ਮੈਂ ਹੀ ਆ,
ਹੂੰ
ਚਲੋ ਉੱਠੋ।
ਹੂੰ ਤਾਂ ਮੈਂ ਹੀ ਚੱਕਿਆ।
ਅੜੀ ਤੈਨੇ ਕਿਹਾ ਸੀਗਾ ਚੌੜਾ ਹੋ ਕੇ ਵੀ ਅੱਜ
ਕੀ
ਦੱਸੋ, ਜਾਣਾ?
ਪਤਾ ਲਗਾ ਲੈ ਕੇ ਜਾਓ।
ਚੱਲ ਜਾਓ ਤੁਸੀਂ ਆਪਦਾ ਸਮਾਨ ਲੈ ਕੇ ਆਉਣਾ।
ਕੋਈ ਨੀ, ਸਮਾਨ ਮੈਂ ਸਕੂਟਰੀ ਲੈ ਚੱਲੂੰਗੀ, ਉੱਥੇ ਸਕੂਟਰੀ ਖੜਾ ਲੂੰ।
ਜਾ ਆਓ।
ਫਿਰ ਤੁਸੀਂ ਸਾਰੇ ਜਾਣੇ ਤੂੰ ਤੇ ਰਵੀ ਇੱਧਰ ਨੂੰ ਆ ਜਾਓ, ਮੈਂ ਤੇ ਭਾਬੀ ਵਿੱਚ ਕਰ।
ਮੈਂ ਤਾਂ ਯਾਰ ਵਾਲ ਕਟਾ ਦੂੰ।
ਸਾਡੇ ਵੀ ਤਾਂ ਸੈੱਟ।
ਉਹਨੂੰ ਗੱਲ ਤੋਂ ਲੈਣ ਦੇ।
ਨਾ ਮੈਂ ਵੀ ਕਟਾ ਕਰਨੇ ਹੈਗੇ।
ਲੈ ਲੈ ਲੈ,
ਚੱਲ ਫਿਰ ਗੱਡੀ ਮਾਰ ਕੱਪੜਾ, ਚੱਲ ਚੱਲੀ ਲੈ ਗੱਡੀ ਧਵਾ ਲਿਆਵਾਂਗੇ ਯਾਰ।
ਸਾਨੂੰ ਵੀ ਲੈ ਚਲੋ ਯਾਰ,
ਉਹਦਾ ਹੁਣ ਨਾ ਪਾ ਦੇ।
ਕੀ ਹੋ ਗਿਆ?
ਸਾਡੇ ਵਾਲ ਵੀ ਕਟਾ ਦਿਓ ਸਾਡੇ ਵੀ।
ਉਹ ਲਹਿੰਗੇ ਦੇਖ ਕੇ ਆਉਣੇ ਨੇ, ਤੁਸੀਂ ਜਾਓ ਸਕੂਟਰੀ ਤੇ।
ਲਹਿੰਗੇ ਮੈਂ ਫੇਰ ਦੇਖੂੰਗੀ, ਪਹਿਲਾਂ ਮੇਰੇ ਵੀ ਵਾਲ ਸੈੱਟ ਕਰਾ ਕੇ ਲੈ ਕੇ।
ਕਿੱਥੇ ਕਰਾਵਾਂ ਸੈੱਟ?
ਜਿੱਥੋਂ ਤੁਸੀਂ ਕਰਾਉਣੇ ਆ ਉੱਥੋਂ ਹੀ ਮੇਰੇ ਕਰਾਣੇ।
ਮੈਂ ਤਾਂ ਸਲੂਨ 'ਚ ਜਾਊਂ, ਮੂਡ 'ਚ ਲਗਜ਼ਰੀ ਸਲੂਨ ਦੇ।
ਮੈਂ ਵੀ ਸਲੂਨ 'ਚ ਹੀ ਜਾਊਂ ਤੁਹਾਡੇ ਨਾਲ।
ਵਾਹ ਸਾਰਾ।
ਬਸ।
ਹੁਣ ਤਾਂ ਦੋ ਤਿੰਨ ਵਾਰੀ ਤਾਂ ਕਟਾ ਲਿਆ ਹੈ।
ਯਾਰ ਇੰਨੀ ਇੰਨੀ ਕੁ ਪੂਛ ਆ ਤੁਹਾਡੀ,
ਸੰਦੀਪ ਬਾਤ ਕੇ ਬਾਹਰ ਕੀ ਕਟਾਏਗਾ
ਕੀ ਕਟਾਉਣਾ ਵਾਲਾਂ ਦਾ, ਇੰਨੇ ਕੁ ਵਾਲ ਆ।
ਹੈਂ?
ਤੁਸੀਂ ਕੋ ਤੀਆਂ ਦਿਨ ਸਾਲੀਆਂ ਮੁੱਛਾਂ ਕਟਾਉਣ ਵਗ ਜਾਂਦੇ ਹੋ, ਭੂਰੀਆਂ ਜੀਆਂ ਟਿੱਡੀਆਂ ਕਾ।
ਹੈ ਹੀ ਨਹੀਂ, ਜੇ ਹੋਊਗੀ ਤਾਂ ਹੀ ਕਟਾਵਾਂਗੇ। ਘਰ ਘਰ ਕੱਟ ਦਿਆ ਕਰੋ।
ਤੇਰੇ ਦਿਲ ਤਾਂ ਨਹੀਂ ਹੈਗੀਆਂ।
ਆਹੋ
ਧਾਗਾ ਲਾਉਣਾ ਸਿੱਖ ਕੇ ਘਰ ਹੀ ਲਾ ਦਿਆ ਕਰ।
ਹੋਰ
ਕਾਹਨੂੰ ਜਾ।
ਤੇਰੇ ਨਾਲ ਲਾਦਾ ਨਾਸਾਂ 'ਚ।
ਚਲੋ ਉੱਠੋ ਯਾਰ, ਦੱਸੋ ਕੀ ਕਰਨਾ।
ਚੱਲ
ਲਾਈਟ
ਮੈਂ ਨੀ ਜਾਂਦਾ ਯਾਰ।
ਖੜਾ ਹੋ ਜਾ, ਖੜਾ ਹੋ ਜਾ।
ਚਲ ਗਈ।
ਨਾ ਤੈਨੂੰ
ਮੈਂ ਰੋਟੀ ਖਾ ਲਾਂ ਤੁਹਾਡੇ,
ਯਾਰ ਲਾਈਟ ਚੱਲ ਗਈ, ਮੈਂ ਕਿਹੜਾ ਹੱਥ ਲਾਉਣਾ ਤੂੰ
ਨਾ ਨਾ ਟਿਕੀਏ ਨਾ ਟਿਕਣ ਦਈਏ।
ਯਾਰ। ਮੈਂ ਨਹੀਂ ਜਾਂਦਾ।
ਮੈਂ ਰੋਟੀ ਖਾਣ ਲੱਗੀ, ਤੁਹਾਡੇ ਚੱਕਰ 'ਚ ਮੇਰੀ ਰੋਟੀ ਵੀ ਰਹਿ ਜਾਣੀ ਹੈ।
ਆਏ
ਜਦੋਂ ਕਿਤੇ ਜਾਣਾ ਡੈਡੀ ਹੁਣੇ ਛੱਲੀਆਂ ਲੈ ਕੇ ਆਏ ਸੀ, ਛੱਲੀਆਂ ਵੀ ਨਹੀਂ ਭੁੰਨੀਆਂ ਸੀ।
ਮੈਂ ਕਿ ਮੈਂ ਖੜਾ ਹੋ ਜਾ।
ਤੇ ਸਵੇਰੇ ਅਸੀਂ ਪਲੈਨਿੰਗ ਕਰ ਰਹੇ ਸੀ ਕਿ ਅੱਜ ਅਸੀਂ ਜਾਣਾ ਲਹਿੰਗਾ ਦੇਖਣ, ਜਿਹੜੀ ਚੀਜ਼ ਦਾ ਡਰ ਸੀ ਉਹੀ ਹੋ ਗਿਆ। ਅੱਜ ਫੇਰ ਪੂਰਾ ਦਿਨ ਇੰਦੇ ਨਿਕਲ ਗਿਆ, ਮੈਂ ਤੇ ਛੋਟੀ ਨੇ ਜਾਣਾ ਸੀ, ਸਾਡਾ ਟਾਈਮ ਨਹੀਂ ਲੱਗਾ। ਤੇ ਜਦੋਂ ਵੀ ਕੋਈ ਪਲੈਨਿੰਗ ਕਰਦੇ, ਤੁਹਾਡੇ ਨਾਲ ਵੀ ਇੰਝ ਹੁੰਦਾ, ਆਪਾਂ ਸੋਚਦੇ ਰਹਿੰਦੇ ਹਾਂ ਆਪਾਂ ਕੱਲ੍ਹ ਨੂੰ ਇਹ ਕਰਾਂਗੇ, ਆਹ ਕਰਾਂਗੇ, ਉਹ ਕੰਮ ਹੀ ਨਹੀਂ ਹੁੰਦਾ। ਐਟਲੀਸਟ ਸਾਨੂੰ 3-4 ਦਿਨ ਹੋ ਗਏ ਕਹਿੰਦੇ ਨੂੰ ਕਿ ਅਸੀਂ ਡਰੈਸ ਦੇਖਣ ਜਾਣਾ, ਡਰੈਸ ਦੇਖਣ ਜਾਣਾ, ਬਟ ਟਾਈਮ ਹੀ ਨਹੀਂ ਲੱਗ ਰਿਹਾ। ਕੁਛ ਨਾ ਕੁਛ ਹੋ ਹੀ ਜਾਂਦਾ ਜਦੋਂ ਜਾਣਾ ਹੁੰਦਾ। ਹੁਣ ਅਸੀਂ ਨਹੀਂ ਕਹਿੰਦੇ ਆਪਾਂ ਕੱਲ੍ਹ ਨੂੰ ਜਾਣਾ, ਪਰਸੋਂ ਨੂੰ ਜਾਣਾ, ਜਦੋਂ ਪਲਾਨ ਬਣਿਆ ਹੋਰ ਦੇਖੀ ਜਾਓ। ਤੇ ਅੱਜ ਤਾਂ ਮੌਸਮ ਠੀਕ ਆ, ਹੋਇਆ ਹੋਈ ਕੰਮ। ਉੱਪਰੋਂ ਨਿਕਲੀ ਪਈ ਆ ਥੋੜੀ ਥੋੜੀ ਧੁੱਪ, ਬੱਦਲ ਹੈ ਨਹੀਂ ਤੇ ਇੱਧਰ ਮੀਂਹ ਹੋ ਗਿਆ ਸਟਾਰਟ। ਤੇ ਅਸੀਂ ਅੱਜ ਜਾਣਾ ਸੀ, ਸਾਡਾ ਪ੍ਰੋਗਰਾਮ ਫਿਰ ਹੋ ਗਿਆ ਕੈਂਸਲ। ਹੁਣ ਨਹੀਂ ਆਪਾਂ ਸੋਚਦੇ ਨਾ ਜਾਣਾ, ਹੁਣ ਨਹੀਂ ਆਪਾਂ ਸੋਚਦੇ ਜਾਣਾ।
ਹੈਂ ਮੈਂ ਮੁੜ ਗਿਆ।
ਜਦੋਂ ਹੀ ਆਪਾਂ ਕਹਿੰਦੇ ਆਪਾਂ ਜਾਣਾ, ਉਦੋਂ ਹੀ ਸਾਡਾ ਪਲਾਨ ਹੋ ਜਾਂਦਾ ਕੈਂਸਲ।
ਤੁਹਾਡਾ ਤਾਂ ਵੇ ਤਾਂ ਪਾਣੀ ਹੈ ਅੱਜ ਕੱਲ੍ਹ।
ਪਾਣੀ ਨਹੀਂ ਹੈਗਾ ਸੀ, ਮੋਟਰ ਖਰਾਬ ਹੋ ਗਈ ਸੀ ਨਾ, ਮੋਟਰ ਕਰਕੇ।
ਹੋ
ਮੱਝਾਂ ਨੂੰ ਵੀ ਹੁਣੀ ਪਾਣੀ ਪਿਲਾਇਆ ਫਿਰ।
ਆ ਵਿਚਾਰਾ ਨੂੰ ਆਹੀ ਪਿਲਾਇਆ ਗਰਮ ਪਾਣੀ।
ਹੁਣ ਮੋਟਰ ਚੱਲੀ ਹੈ ਤੇ ਹੁਣ ਵਿਚਾਰਿਆਂ ਨੂੰ ਪਾਣੀ ਪਿਲਾਉਣ ਲੱਗੇ ਇਹਨਾਂ ਨੂੰ।
ਆ ਪੱਖਾ ਬੰਦ ਕਰ ਓਏ।
ਇਹ ਤਾਂ ਬਾਹਲੀ ਉਹ ਸਟਾਰਟ ਹੋ ਗਈ ਭੂਰ ਭੂਰ ਜੀ ਹੈ, ਗਿੱਲੇ ਹੋ ਜਾਂਗੇ ਆਪਾਂ ਤਾਂ ਗਿੱਲੇ। ਤੇ ਅੱਜ ਅਸੀਂ ਬਣਾਵਾਂਗੇ ਵਾਈਟ ਚਣੇ। ਬਾਰਿਸ਼ ਤਾਂ ਹਟ ਗਈ ਆ।
ਐ ਤਾਂ ਥੱਲੇ ਬਿਠਾਉਣੇ ਇਹਨੂੰ, ਖਾ ਲੂ ਅੱਜ। ਆਏ ਥੱਲੇ ਬਿਠਾਉਣੇ ਅੱਜ। ਆਏਗਾ ਥੱਲੇ, ਥੱਲੇ ਆਵੇਗਾ।
ਕੱਲ ਅਸੀਂ ਚਾਚਾ ਸਤਿ ਸ਼੍ਰੀ ਅਕਾਲ, ਕੱਲ ਅਸੀਂ ਛੱਲੀਆਂ ਹੀ ਨਹੀਂ ਖਾਧੀਆਂ ਤੁਹਾਡੇ ਚੱਕਰ 'ਚ, ਸਾਡੀਆਂ ਛੱਲੀਆਂ ਉੱਦੀ ਪਈਆਂ, ਆਏ ਨਹੀਂ ਫੇਰ ਤੁਸੀਂ ਰਾਤੀ, ਭੁੰਨੀਆਂ ਹੀ ਨਹੀਂ, ਖਾਧੀਆਂ ਹੀ ਨਹੀਂ।
ਚਾਚੀ ਗੱਲ ਨਾ ਖਾਧੇ ਕਿਉਂ ਨਾ ਤੂੰ ਖਾਧੇ ਨਹੀਂ ਹੈਗੇ ਕਿਉਂ?
ਉਹ ਕਹਿੰਦੀ ਚਾਚਾ ਆਊਗਾ ਫੇਰ ਅਸੀਂ ਭੁੰਨ ਕੇ ਖਾਵਾਂਗੇ, ਐਂਦੀ ਨਹੀਂ ਖਾਧੀਆਂ ਹੀ ਨਹੀਂ ਅਸੀਂ।
ਲੈ ਮੈਨੂੰ ਆਇਆ ਮੈਂ ਚੱਲ ਖਾ ਲਵਾਂਗੇ, ਚੱਲ ਕੋਈ ਨਾ, ਅੱਜ ਅੱਜ ਖਵਾ ਕੇ ਜਾਂਦਾ ਤੈਨੂੰ।
ਅੱਜ ਭੁੰਨਾਂਗੇ ਰਾਤ ਨੂੰ।
ਅੱਜੂ ਅੱਜੂ ਏ ਅੱਜ ਪਹਿਲਾਂ ਬੰਦਾ ਗਿਆ।
ਨਜ਼ਰ ਕੀ ਹੋ ਗਿਆ?
ਕੀ ਹੋ ਗਿਆ?
ਕੀ ਹੋ ਗਿਆ ਸੀ?
ਅੱਜੂ ਏ
ਇਹ ਨਦਰ ਵਿਚਾਰੀ ਖੇਲਣ ਆ ਜਾਂਦੀ, ਇਹਨਾਂ ਨਾਲ ਗਾਹ ਪਾ ਰੱਖਿਆ ਇਹਨਾਂ ਨੇ। ਚਲੋ ਇੱਥੇ ਕਰਦੇ ਆ ਇਸ ਬਲੌਗ ਨੂੰ ਐਂਡ। ਜੇਕਰ ਵਧੀਆ ਲੱਗੇ ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਫਿਰ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ।